ਜਿਨ੍ਹਾਂ ਨੇ ਗੋਲੀਆਂ ਨਾਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਾਤੀ 'ਚ ਗੋਲੀਆਂ ਮਾਰੀਆਂ ਹੋਣ ਉਹ ਉਹਨਾਂ ਨੇ ਉਹਨਾਂ ਦੀ ਗੱਲਾਂ 'ਚ ਆਪਾਂ ਆ ਗਏ ਤੇ ਹੁਣ ਹੁਣ ਕੋਈ ਗੱਲ ਨਹੀਂ ਕਰਦਾ ਹੁਣ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਮੈਂ ਪੇਖਿਆ ਪਿੱਛੇ ਜੇ ਪਠਾਨਕੋਟ ਦੀ ਜਗ੍ਹਾ ਉੱਥੇ ਬੇਅਦਬੀ ਦਾ ਮਰਕਜ਼ ਅਫਵਾਹਾਂ ਚ ਆਇਆ ਕਿੱਧਰ ਗਏ ਉਹ ਜਿਹੜੇ ਲੋਕ ਧਰਨੇ ਦਿੰਦੇ ਸੀ ਹੁਣ ਉੱਥੇ ਕਿਉਂ ਨਹੀਂ ਗਏ ਕਿਉਂਕਿ ਹੁਣ ਮੌਕਾ ਪੂਰਾ ਹੋ ਗਿਆ ਉਹਨਾਂ ਨੇ ਸਰਕਾਰ ਬਦਲ ਗਈ ਉਹਨਾਂ ਮਕਸਦ ਪੂਰਾ ਹੋ ਗਿਆ ਤੇ ਹੁਣ ਉਹ ਹੋ ਗਿਆ ਤੇ ਹੁਣ ਜਾ ਆਪ ਲੁੱਟਿਆ ਗਿਆ ਮੈਂ ਪੁੱਛੋ ਇੱਕ ਸਾਲ ਪਹਿਲੇ ਕਰੋਨਾ ਦੀਆਂ ਸੀ ਗਰੰਟਾ ਦਿੰਦੇ ਸੀ ਉਦੋਂ ਤਾਂ ਖਜ਼ਾਨਾ ਖਾਲੀ ਨਹੀਂ ਸੀ ਹੁਣ ਜਾਣ ਕੇ ਆਪਣੀ ਆਪ ਕਹੋ ਕਿ ਹੁਣ ਕੰਮ ਕਰਦੇ ਨਹੀਂ ਢੱਕਾ ਤੋੜਦੇ ਨਕੰਮੇ ਨੇ ਸਰਕਾਰ ਕੰਮ ਕਰਦੇ ਨਹੀਂ ਹੁਣ ਸਿਰ ਤੇ ਲਾ ਦੋ ਕਿ ਕਾਲੀ ਦਲ ਦੀ ਆਪਣੇ ਖਜ਼ਾਨਾ ਖਾਲੀ ਕਰਦੀ ਸਰਕਾਰਾਂ ਦੇ ਕਿਤੇ ਖਜ਼ਾਨਾ ਖਾਲੀ ਹੋ ਸਕਦੇ ਖਜ਼ਾਨਾ ਖਾਲੀ ਤਾਂ ਹੋ ਸਕਦੇ ਜੇ ਕੈਪਟਨ ਅਮਰਿੰਦਰ ਸਿੰਘ ਤੁਹਾਡੇ ਰਜਿਸਟਰੀਆਂ ਤੋਂ ਪੰਜਾਬ ਸਰਕਾਰ ਨੂੰ 3000 ਕਰੋੜ ਆਉਂਦਾ ਜੇ ਜਿਸਤੀ ਆਪਾਂ ਜ਼ਮੀਨ ਵੇਚਦੇ ਆਂ ਖਰੀਦੇ ਆਂ ਜੇ ਉਹ ਮੁਫਤ ਕਰਤੀ ਹੋਏ ਆਪਾਂ ਕੈਸੇ ਦੇ ਖਜ਼ਾਨਾ ਘਟ ਗਿਆ ਪੰਜਾਬ ਸ਼ਰਾਬ ਦੀ ਜਿਹੜੇ ਲੋਕੀ ਪੀਂਦੇ ਸ਼ਰਾਬ ਉਹ ਤੋਂ 5000 ਕਰੋੜ ਆਉਂਦਾ ਜੇ ਕੈਪਟਨ ਸਾਹਿਬ ਕਹਿੰਦੇ ਮੁਫਤ ਕੋਈ ਟੈਕਸ ਨਹੀਂ ਲਾਊਗਾ ਤੇ ਫਿਰ ਕਹਿ ਸਕਦੇ 5000 ਘਟ ਗਿਆ ਜੇ ਬਿਜਲੀ ਦੇ ਬਿੱਲ ਮੁਫਤ ਕਰਦੇ ਹੁਣ ਬਿਜਲੀ ਮੁਫਤ ਕਰਤੀਓ ਫਿਰ ਕਹਦੇ ਹੋ ਹਾਂ ਖਜ਼ਾਨਾ ਖਾਲੀਆ ਕਿਉਂਕਿ ਬਿਜਲੀ ਮੁਫਤ ਹੈ ਜੇ ਬੱਸਾਂ ਦੇ ਕਿਰਾਏ ਮੁਫਤ ਕਰਦੇ ਹੁਣ ਕਹਿ ਸਕਦੇ ਹੋ ਚਲੋ ਥੋੜਾ ਘਟ ਗਿਆ ਜੇ ਵੈਟ ਕ੍ਰੀਤੀਓ ਟੈਕਸ ਲੱਗਦਾ ਮੁਫਤ ਕਰਤਾ ਹੋਏ ਬਿਲ ਕਹਿ ਸਕਦੇ ਹੋ ਸਾਰਾ ਕੁਝ ਲਾਇਆ ਵਧਾਈ ਜਾਂਦੇ ਬਿਜਲੀ ਦੇ ਬਿੱਲ ਵੀ ਦਾਤੇ ਦੋ ਪਰ ਤੈਨੂੰ ਪਹਿਲੇ ਵੀ ਕੀ ਜਾਂਦੇ ਖਜ਼ਾਨਾ ਖਾਲੀ